ਜਿਹੜਾ ਬੰਦਾ ਮਰਿਆ ਲਟੇਰਾ, ਉਹਦੀ ਬਾਂਹ ਦੇ ਉੱਤੇ ਲਛਮਣ ਦਾਸ ਕਰਕੇ ਲਿਖਿਆ, ਬਿਹਾਰੀਆ ਜਾਪਦਾ sighlighr। ਸਾਡੀ ਇਹ ਵੀ ਬੇਨਤੀ ਆ ਵੀ ਇਹ ਬਿਹਾਰੀਏ ਜਿਹੜੇ ਆ ਪੰਜਾਬ ਦੇ ਵਿੱਚੋਂ ਨਾ ਵੜਨ ਦਿੱਤੇ ਜਾਣ ਗੋਲੀ ਵੱਜ ਕੇ। ਇਹ ਲਟੇਰੇ ਕੋਈ ਬਿਹਾਰੀਏ ਜਾਪਦੇ ਆ sighlighr। ਆਹ ਵੇਖੋ ਬੀੜੀਆਂ ਪਈਆਂ ਉਹਨਾਂ ਦੀਆਂ, 8-9 ਦੀ ਗਿਣਤੀ ਦੇ ਵਿੱਚ ਆ। ਆਹ ਹੱਥਾਂ ਦੇ ਵਿੱਚ ਦਸਤਾਨੇ ਚਾੜ੍ਹਨ ਵਾਲੇ।
ਮੇਰਾ ਨਾਮ ਗਿਆਨੀ ਰਾਮ ਸਿੰਘ ਜੀ ਆ। ਤੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ ਬਹੁਤ ਹੀ ਜ਼ਿਆਦਾ, ਜਿਨ੍ਹਾਂ ਦੇ ਵਿੱਚ sighlighr ਬਰਾਦਰੀ ਨੂੰ ਬਹੁਤ ਹੀ ਮਾੜਾ ਦੱਸਿਆ ਜਾ ਰਿਹਾ। ਜੇ ਆਪਾਂ ਦੇਖੀਏ, ਉਹਦੇ ਵਿੱਚ ਇਹੋ ਜਿਹੇ ਸ਼ਬਦ ਬੋਲੇ ਨੇ ਜੇ ਕਿ ਉਹ ਸਾਡੀ ਕੌਮ ਦੇ ਲਈ ਸੁਣੇ ਵੀ ਨਹੀਂ ਜਾਂਦੇ, ਜਿਨ੍ਹਾਂ ਦੇ ਵਿੱਚ ਸਾਨੂੰ ਯੂਪੀ ਬਿਹਾਰ ਦੇ ਭਈਏ ਬਣਾ ਦਿੱਤਾ, ਕਾਲੀ ਕੱਛੇ ਵਾਲੇ ਬਣਾ ਦਿੱਤਾ, ਬੀੜੀ ਪੀਣ ਵਾਲੇ ਬਣਾ ਦਿੱਤਾ। ਐਸੀ ਕੌਮ ਦੇ ਵਿੱਚ ਨਿਗਾਹ ਮਾਰੀਏ, ਜੇ sighlighr ਕੌਮ ਆ, ਇਹ ਗੁਰੂਆਂ ਦੇ ਨਾਲ ਛੇਵੇਂ ਪਾਤਸ਼ਾਹੀ ਲੈ ਕੇ 10ਵੇਂ ਪਾਤਸ਼ਾਹ ਤੱਕ ਸ਼ਸਤਰਾਂ ਦੀ ਸੇਵਾ ਕੀਤੀ ਆ, ਕਿ ਅੱਜ ਉਹ ਕੌਮ ਇਹ ਬੀੜੀ ਪੀਣ ਵਾਲੀ ਕਿਵੇਂ ਦੱਸਤਾ ਉਹ ਬੰਦੇ ਨੇ? ਮੇਰਾ ਤਾਂ ਜੀ ਏਦਾਂ ਕਰਦਾ ਮੈਂ ਉਹਦੀ ਜ਼ੁਬਾਨ ਖਿੱਚ ਕੇ ਉਹਦੇ ਹੱਥ ਵਿੱਚ ਫੜਾ ਦਿਆਂ। ਮੇਰੀ ਬੇਨਤੀ ਆ ਇਹ ਸਾਰਿਆਂ ਨੂੰ ਕਿ ਹੋਰ ਵੀ ਇਹ ਕੌਮ ਦੇ ਬਾਰੇ ਮਾੜਾ ਨਾ ਬੋਲੋ, ਨਹੀਂ ਤਾਂ ਸਾਡੇ ਖੂਨ ਦੇ ਵਿੱਚ ਬਹੁਤ ਹੀ ਉਬਾਲਾ ਆ ਰਿਹਾ। ਮੇਰਾ ਜੀ ਕਰ ਰਿਹਾ ਮੈਂ ਉਹਦਾ ਗਾਟਾ ਲਾ ਦਿਆਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇਕੱਤਰ ਹੋਣ ਦਾ ਜਿਹੜਾ ਸਾਡਾ ਮਸਲਾ ਸੀਗਾ, ਤੁਸੀਂ ਸਾਰਿਆਂ ਨੇ ਸੁਣਿਆ ਹੀ ਆ ਕਿ sighlighr ਭਾਈਚਾਰੇ ਨੂੰ, ਜਿਹੜੇ ਕਿ ਗੁਰੂ ਸਾਹਿਬ ਜੀ ਦੇ ਸਮੇਂ ਛੇਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਸ਼ਸਤਰਾਂ ਦੀ ਸੇਵਾ ਕਰਦੇ ਆਏ ਨੇ ਤੇ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਉਹ ਗੁਰੂ ਸਾਹਿਬ ਜੀ ਦੀ ਸਿੱਖੀ ਦੇ ਨਾਲ ਜੁੜੇ ਆ ਤੇ ਸ਼ਸਤਰਾਂ ਨਾਲ ਜੁੜੇ ਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਇਸ ਮਸਲੇ ਤੇ ਸਾਰੇ ਹੀ sighlighr ਭਾਈਚਾਰਾ ਤੇ ਹੋਰ ਵੀ ਸਰਬੱਤ ਸੰਗਤਾਂ ਜਿਹੜੀਆਂ ਨੇ ਇਕੱਤਰ ਹੋਈਆਂ ਨੇ ਲੁਧਿਆਣੇ ਵਿਖੇ, ਤੇ ਅਸੀਂ ਆਹੀ ਮੰਗ ਚਾਹੁੰਦੇ ਆ, ਜਿਵੇਂ ਅਸੀਂ ਮੰਗ ਪੱਤਰ ਦੇ ਰਹੇ ਆ, ਸਾਡੇ ਸਤਿਕਾਰਯੋਗ ਪ੍ਰਧਾਨ ਪੰਜਾਬ ਸਰਦਾਰ ਮਿੱਠਨ ਸਿੰਘ ਜੀ, ਸਰਦਾਰ ਰਾਮ ਸਿੰਘ ਜੀ ਅਤੇ ਹੋਰ ਵੀ ਸਾਰੇ ਹੀ ਜਿੰਨੀਆਂ ਵੀ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ ਜਾਂ ਵੱਖੋ ਵੱਖਰੇ ਦੂਰ ਦੁਰਾਡਿਓਂ ਚੱਲ ਕਰਕੇ ਜਿਹੜੇ ਵੀ ਬਰਾਦਰੀ ਦਾ ਦਰਦ ਰੱਖਣ ਵਾਲੇ ਸਾਡੇ sighlighr ਭਾਈਚਾਰੇ ਚੋਂ ਜਾਂ ਕਿਸੇ ਹੋਰ ਭਾਈਚਾਰੇ ਤੋਂ ਸੰਬੰਧ ਰੱਖਦੇ ਹੋਏ ਵੀਰ ਸੀਗੇ, ਉਹ ਅੱਜ ਇੱਥੇ ਪਹੁੰਚ ਤੇ ਜਿਹੜੀਆਂ ਸਾਡੀ sighlighr ਭਾਈਚਾਰੇ ਨੇ ਤੁਹਾਨੂੰ ਗੱਲਾਂ ਦੱਸੀਆਂ ਨੇ, ਉਸ ਦੇ ਅਕੋਰਡਿੰਗ ਅਸੀਂ ਜਿਹੜਾ ਅਗਲਾ ਸਟੈਪ ਹੈ ਉਹ ਅਸੀਂ ਜ਼ਰੂਰ ਲਵਾਂਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸੋ ਇਸ ਕਰਕੇ।